ਹਾਂਜੀ, ਅੱਜ 26 January 2026। ਅੱਜ ਤੋਂ 5 ਸਾਲ ਪਹਿਲਾਂ 26 January 2021 ਨੂੰ ਲਾਲ ਕਿਲ੍ਹੇ ਤੇ ਬਾਈ ਦੀਪ ਸਿੱਧੂ ਨੇ ਝੰਡਾ ਲਹਿਰਾਇਆ ਸੀ। ਤੇ ਉਹ ਬਾਈ ਨੇ ਤਾਂ ਝੰਡਾ ਇੱਦਾਂ ਲਹਿਰਾਇਆ ਸੀ ਵੀ ਹਾਂ ਵੀ ਪਤਾ ਲੱਗ ਜੇ ਦੁਨੀਆ ਨੂੰ ਵੀ ਪੰਜਾਬੀ ਹਜੇ ਵੀ ਜਿਉਂਦੇ ਆ, ਪੰਜਾਬੀ ਹਜੇ ਵੀ ਸਭ ਕੁਛ ਕਰਨ ਦਾ ਜੋਸ਼ ਰੱਖਦੇ ਆ, ਹਿੰਮਤ ਰੱਖਦੇ ਆ ਅੱਜ ਵੀ। ਯਾਨੀ ਕਿ ਉਹਨੇ ਤਾਂ ਇੱਦਾਂ ਪੂਰੇ ਸੰਸਾਰ 'ਚ ਵਧੀਆ ਮੈਸੇਜ ਭੇਜਣਾ ਸੀਗਾ ਵੀ ਉਹਨੇ ਕੋਈ ਇੱਥੇ ਜਾ ਕੇ ਕੋਈ ਹੱਲਾ ਗੁੱਲਾ ਨਹੀਂ ਕੀਤਾ, ਕੋਈ ਉੱਥੇ ਬੰਦਾ ਨਹੀਂ ਮਾਰਤਾ ਸੀਗਾ ਜਾਂ ਕੋਈ ਉਹਨੇ ਕੋਈ ਉੱਥੇ ਦੂਜਾ ਦੰਗੇ ਨਹੀਂ ਭੜਕਾਤੇ ਸੀਗੇ, ਇੱਦਾਂ ਦਾ ਕੁਛ ਨਹੀਂ ਸੀਗਾ। ਤੇ ਹੋਇਆ ਇੱਦਾਂ, ਚਲੋ ਉਹ ਗੱਲ ਨੂੰ ਆਪਣੇ ਪੰਜਾਬੀਆਂ ਨੇ ਵਧਾ ਚੜ੍ਹਾ ਕੇ ਪੇਸ਼ ਕਰਤਾ। ਆਹ ਮੇਰੇ ਕੋਲ ਬੰਦੇ ਆ ਜਿਹੜੇ ਹੈ ਨਾ, ਜਿਨ੍ਹਾਂ ਦਾ ਮੈਂ ਹੁਣ ਫੋਟੋ ਆ, ਹੁਣ ਫੋਟੋ ਉੱਤੇ ਚੱਲ ਰਹੀ ਆ ਬੰਦਿਆਂ ਦੀ। ਆਹ ਬੰਦਿਆਂ ਨੇ ਉਦੋਂ ਬਾਈ ਦੀਪ ਸਿੱਧੂ ਨੂੰ ਇੰਨਾ ਚੰਗਾ ਮਾੜਾ ਬੋਲਿਆ ਹੈ ਨਾ, ਬਾਈ ਨੂੰ ਇੰਨਾ ਗੱਦਾਰ, RSS ਦਾ ਦੱਲਾ, BJP ਦਾ ਬੰਦਾ, ਏਜੰਸੀਆਂ ਦਾ ਬੰਦਾ, ਵੀ ਇਹਨੇ ਜਾਣ ਕੇ ਉਹਨੇ ਭੇਜਿਆ ਵਾ ਏਜੰਸੀਆਂ ਨੇ ਇਹਨੂੰ, ਮਤਲਬ ਧਰਨਾ ਖਰਾਬ ਕਰਨ ਲਈ ਇਹਨੂੰ ਤਾਂ ਭੇਜਿਆ ਵਾ ਦੀਪ ਸਿੱਧੂ ਨੂੰ। ਤੇ ਆਹ ਬੰਦੇ ਹੁਣ ਤੁਸੀਂ ਦੇਖੇ ਹੈ ਨਾ, ਇਹ ਬੰਦਿਆਂ ਨੇ ਉਦੋਂ ਇੰਨਾ ਮਾੜਾ ਬੋਲਿਆ, ਬੋਲਿਆ ਬਹੁਤ ਜਾਣਿਆਂ ਨੇ ਆ, ਜਾਣੀ ਕਿ ਇਹ ਬੰਦੇ ਉਹ ਆ ਜਿਨ੍ਹਾਂ ਕੋਲੇ ਮਤਲਬ ਫਾਲੋਅਰ, ਫੈਨ ਫੋਲੋਇੰਗ, ਜਾਣੀ ਕਿ ਕਹਿ ਲਓ ਕੁਛ ਵੀ ਕਹਿ ਲਓ, ਇਹਨਾਂ ਕੋਲੇ ਜ਼ਿਆਦਾ ਸੀਗੀ। ਇਹਨਾਂ ਦਾ ਇਹ ਹੱਕ ਨਹੀਂ ਬਣਦਾ ਸੀਗਾ, ਇਹਨਾਂ ਦਾ ਇੱਕ ਚੰਗਾ ਮਾੜਾ ਕਹਿਣ ਦਾ ਹੱਕ ਨਹੀਂ ਬਣਦਾ ਸੀਗਾ ਬਾਈ ਨੂੰ। ਹੋਰ ਚੱਲ ਨਾ ਕੋਈ ਆਮ ਲੋਕ ਤਾਂ, ਆਮ ਲੋਕਾਂ ਨੇ ਸਾਰਿਆਂ ਨੇ ਕਹੇ ਆ ਹੈ ਨਾ। ਮੈਨੂੰ ਇੰਨਾ ਕੁ ਮਾਣ ਆ, ਉਹ ਬੰਦੇ ਨੂੰ ਵੀ ਮਾਣ ਹੋਣਾ ਚਾਹੀਦਾ ਆਪਦੇ ਤੇ, ਜਿਹਨੇ ਦੀਪ ਸਿੱਧੂ ਦੇ ਬਾਈ ਦੇ ਖਿਲਾਫ ਕੁਛ ਨਹੀਂ ਬੋਲਿਆ, ਕਦੇ ਵੀ ਕਿਸੇ ਖਿਲਾਫ, ਕਿਸੇ ਕੋਲੇ ਵੀ ਕਦੇ ਕੋਈ ਗਲਤ ਉਹਦੇ ਖਿਲਾਫ ਕਮੈਂਟ ਨਹੀਂ ਕੀਤਾ। ਉਹ ਬੰਦੇ ਨੂੰ ਮਾਣ ਹੋਣਾ ਚਾਹੀਦਾ ਅੱਜ ਵੀ, ਹਾਂ, ਅਸੀਂ ਉਹ ਉਦੋਂ ਬਾਈ ਦੇ ਖਿਲਾਫ ਕੁਛ ਨਹੀਂ ਬੋਲਿਆ ਚੰਗਾ ਮਾੜਾ। ਬਾਈ ਕਿਵੇਂ ਭੱਜਿਆ ਫਿਰਦਾ ਸੀ ਨਾ ਯਾਰ, ਲੁਕਦਾ ਫਿਰੇ। ਲੋਕਾਂ ਨੇ ਉਦੋਂ ਕਿੰਨਾ ਉਹਨੂੰ ਟਰੋਲ ਕੀਤਾ, ਪਲੈਟੀਨਾ ਲੈ ਕੇ ਭੱਜ ਗਿਆ, ਫਰਾਰ ਹੋ ਗਿਆ ਲੋਕਾਂ।
ਬੱਲੇ ਪੰਜਾਬੀਓ, ਬੜਾ ਤੁਸੀਂ ਸਿਰਾ ਦਿੱਤਾ, ਗੱਦਾਰ ਦਾ ਸਰਟੀਫਿਕੇਟ ਵੰਡਤਾ। ਤੁਸੀਂ ਅੱਜ ਮੈਨੂੰ ਇਮੋਸ਼ਨਲ ਕਰਤਾ, ਮੇਰੀ ਰੂਹ ਅੱਜ ਦੁਖੀ ਆ।
ਤੇ ਨਾਂ ਸਾਰਾ ਲਾਤਾ ਉੱਥੇ ਦੀਪ ਸਿੱਧੂ ਬਾਈ ਦਾ। ਰਹਿੰਦੀ ਦੁਨੀਆ ਤੱਕ ਜਦੋਂ ਵੀ 26 January ਆਊਗੀ ਹੈ ਨਾ, ਦੀਪ ਸਿੱਧੂ ਬਾਈ ਨੂੰ ਯਾਦ ਕੀਤਾ ਜਾਊਗਾ। ਦੀਪ ਸਿੱਧੂ ਬਾਈ ਰਹਿੰਦੀ ਦੁਨੀਆ ਤੱਕ ਅਮਰ ਹੋ ਗਿਆ। ਆਹ ਕਿਸਾਨ ਜਥੇਬੰਦੀਆਂ ਨੂੰ ਅੱਜ ਕੱਲ੍ਹ ਕੌਣ ਪੁੱਛਦਾ ਵਾ? ਕੋਈ ਨਹੀਂ ਇਹਨਾਂ ਮਗਰ ਤੁਰਦਾ। ਇਹ ਕਿੰਨੀ ਵਾਰ ਇਹ ਧਰਨਾ ਜਿਹਾ ਲੈ ਕੇ ਗਏ ਆ, ਹਰਿਆਣਾ ਨਹੀਂ ਟੱਪਣ ਦਿੱਤਾ। ਉਦੋਂ ਦੀਪ ਸਿੱਧੂ ਬਾਈ ਪਲੈਨਿੰਗ ਨਾਲ ਸਾਰਾ ਕੁਝ ਕਰ ਗਿਆ ਜਿਹੜਾ ਕਰ ਗਿਆ, ਮੁੜ ਕੇ ਇਹਨਾਂ ਦਾ ਕੁਛ ਨਹੀਂ ਹੋਇਆ। ਹੋਇਆ ਕੁਛ?
ਅਸੀਂ ਉੱਥੇ ਜਾ ਕੇ ਆਏ ਸੀਗੇ ਜਦੋਂ ਸੰਭੂ ਤਾਂ ਪਹਿਲਾਂ ਹਜੇ ਦਿੱਲੀ ਉਦੋਂ ਨਹੀਂ ਸੀਗਾ ਐਂਟਰ, ਹਜੇ ਹੋਏ ਨਹੀਂ ਸੀਗੇ, ਹਜੇ ਸੰਭੂ ਬਾਰਡਰ 'ਤੇ ਹੀ ਸੀਗੇ ਉੱਥੇ ਦੀਪ। ਮੈਂ ਲੋਕਾਂ ਦੀ ਇੰਨੀ ਮਾੜੀ ਗੰਦੀ, ਹੁਣ ਲੋਕ ਇੰਨਾ ਚੰਗਾ ਬਣਦੇ ਆਪਦੇ ਜਾਣੀ, ਇੰਨਾ ਆਪਦੇ ਜਾਣੀ ਹੁਣ ਦੀਪ ਸਿੱਧੂ ਬਾਈ ਨੂੰ ਉਹਨਾਂ ਕਰ ਕਰਕੇ ਬਣਦੇ ਆ। ਉਦੋਂ ਨਾ ਸੰਭੂ ਧਰਨਾ ਲੱਗਿਆ ਹੋਇਆ ਸੀਗਾ ਯਾਰ, ਸੰਭੂ ਧਰਨਾ ਲੱਗਿਆ ਹੋਇਆ ਉੱਥੇ ਯਾਰ ਵਿਚਾਰਾ ਦੀਪ ਸਿੱਧੂ ਬਾਈ ਦੇ ਉੱਧਰ ਜਿੱਥੇ ਧਰਨਾ ਦੀਪ ਸਿੱਧੂ, ਹੁਣ ਜਿਹੜੇ ਬੰਦੇ ਗਏ ਆ ਉਹਨਾਂ ਨੂੰ ਪਤਾ, ਦੋ ਧਰਨੇ ਲੱਗੇ ਸੀਗੇ, ਇੱਕ ਕਿਸਾਨ ਜਥੇਬੰਦੀਆਂ ਦਾ, ਇੱਕ ਦੀਪ ਸਿੱਧੂ ਬਾਈ ਦਾ ਅੱਡ ਲਾਇਆ ਹੋਇਆ ਸੀਗਾ। ਦੀਪ ਸਿੱਧੂ ਬਾਈ ਦੇ ਮਤਲਬ ਜਿੱਥੇ ਲੱਗਿਆ ਸੀਗਾ ਟੈਂਟ, ਉੱਥੇ ਮਹਾਰਾਜ ਜੀ ਦਾ ਪਾਠ ਪ੍ਰਕਾਸ਼ ਕੀਤਾ ਹੋਇਆ। ਤੇ ਕੋਈ ਏਡਾ ਕੋਈ ਉੱਥੇ ਯਾਰ ਮੈਨੂੰ ਇੰਨੀ ਉਦੋਂ ਹੈਰਾਨੀ ਹੋਈ ਹੈ ਨਾ, ਦੁੱਖ ਲੱਗਿਆ ਯਾਰ, ਸਿਰਫ ਪੰਜ ਸੱਤ ਬੰਦੇ ਧਰਨੇ ਦੇ ਵਿੱਚ, ਦੀਪ ਸਿੱਧੂ ਵਾਲੇ ਬਾਈ ਦੇ ਜਿੱਥੇ ਧਰਨਾ ਲੱਗਿਆ ਸੀ ਟੈਂਟ 'ਚ ਸਿਰਫ ਪੰਜ ਸੱਤ ਬੰਦੇ। ਇਹ ਸੱਚਾਈ ਹੈ, ਜਿਹੜੇ ਬੰਦਿਆਂ ਨੇ ਦੇਖਿਆ ਉਹਨਾਂ ਨੂੰ ਪਤਾ, ਪੰਜ ਸੱਤ ਬੰਦੇ ਉੱਧਰ ਦੂਜੇ ਪਾਸੇ ਹਾਏ ਹਾਏ ਉਹ ਇੰਨਾ ਇਕੱਠ। ਅੱਜ ਲੋਕ ਬਣਦੇ ਆ ਸੱਚੇ, ਬਹੁਤ ਬਣਦੇ ਆ ਅੱਜ ਲੋਕ। ਉਦੋਂ ਬਾਅਦ ਚੋਂ ਮਰਨ ਤੋਂ ਬਾਅਦ ਹੀ ਚੰਗਾ ਲੱਗਣ ਲੱਗਦੇ ਆ ਲੋਕ, ਜਿਵੇਂ ਸਿੱਧੂ ਮੂਸੇਵਾਲਾ ਵੀ ਮਰਨ ਤੋਂ ਬਾਅਦ ਲੋਕਾਂ ਨੂੰ ਜ਼ਿਆਦਾ ਚੰਗਾ ਲੱਗਣ ਲੱਗਿਆ ਨਾ, ਇਵੇਂ ਦੀਪ ਸਿੱਧੂ ਬਾਈ ਨੂੰ ਵੀ ਇਹਨਾਂ ਨੇ ਜਿਉਂਦੇ ਜੀ ਇਹਨਾਂ ਨੇ ਚੈਨ ਨਾਲ ਨਹੀਂ ਰਹਿਣ ਦਿੱਤਾ ਲੋਕਾਂ ਨੇ ਤਾਂ, ਖਾਸ ਕਰਕੇ ਜਿਨ੍ਹਾਂ ਦੀਆਂ ਫੋਟੋਆਂ ਦਿਖਾਈਆਂ ਇਹਨਾਂ ਨੇ ਬਹੁਤ ਦੀਪ ਸਿੱਧੂ ਦੇ ਬਾਈ ਦੇ ਖਿਲਾਫ ਬਿਆਨਬਾਜ਼ੀ। ਇੱਕ ਆਹ ਪੱਤਰਕਾਰ ਜਿਹਾ ਫੋਟੋ ਹਨਾ ਇਹਦੀ ਪੱਤਰਕਾਰ ਦੀ, ਹੁਣ ਇਹ ਰੋਂਦਾ ਫਿਰਦਾ ਨਾ, ਆਹ ਸਾਡੇ ਤੇ ਪਰਚਾ ਹੋ ਗਿਆ, ਸਾਡੇ ਤੇ ਪਰਚਾ, ਨਜਾਇਜ਼ ਪਰਚਾ ਹੋ ਗਿਆ। ਇਹ ਦੇਖ ਲਓ ਇਹਦੀ ਬਿਆਨਬਾਜ਼ੀ ਕੀ ਸੀਗੀ ਉਦੋਂ। ਅੱਜ ਚੰਗੇ ਬਣਦੇ ਆ ਵੀਰੇ, ਇਕੱਲੇ ਇਕੱਲੇ ਨੂੰ ਨਾ ਭੁਗਤਣਾ ਪੈਣਾ ਵਾ, ਇਕੱਲੇ ਇਕੱਲੇ ਨਾਲ ਇੱਥੇ ਹੀ ਹੋਣੀਆਂ ਨੇ ਜਿਹੜੀਆਂ ਤੁਸੀਂ ਉਦੋਂ ਦੀਪ ਸਿੱਧੂ ਬਾਈ ਦਾ ਦਿਲ ਦੁਖਾਇਆ ਨਾ ਬੋਲ ਬੋਲ ਕੇ, ਇੱਥੇ ਹੀ ਭੁਗਤ ਕੇ ਜਾਣੀਆਂ ਬਾਈ ਤੁਸੀਂ ਵੀ ਸਾਰਿਆਂ ਨੇ, ਕੋਈ ਵੀ ਬੰਦਾ ਵਾ।